ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਹੋਰ ਨਵੇਂ ਰਿਸ਼ਤਿਆਂ ਦੀਆਂ ਆਉਣ ਵਾਲੀਆਂ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਅੱਜ ਰਿਸ਼ਤੇ ਲੈ ਕੇ ਆਏ ਹਾਂ ਜੀ ਕੁੜੀਆਂ ਦੇ। ਇਹ ਰਿਸ਼ਤੇ ਘਰੇਲੂ ਕੁੜੀਆਂ ਦੇ ਨੇ ਜੀ, ਜੱਟ ਸਿੱਖ ਕਾਸਟ ਦੇ ਵਿੱਚੋਂ। ਰਿਸ਼ਤਾ ਹੈ ਜੀ ਜ਼ਿਲ੍ਹਾ ਮੋਗਾ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਚਹਿਲ, ਡੇਟ ਆਫ ਬਰਥ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਛੇ ਇੰਚ, ਸਟੱਡੀ ਬੀਏ ਪਾਸ ਅਤੇ ਸਟੱਡੀ ਦੇ ਨਾਲ ਬੁਟੀਕ ਦਾ ਕੋਰਸ ਵੀ ਕੀਤਾ ਹੋਇਆ ਹੈ ਜੀ। ਕੁੜੀ ਦੇ ਪਰਿਵਾਰ ਵਿੱਚ ਫਾਦਰ ਤੇ ਮਦਰ, ਇੱਕ ਭਰਾ ਹੈ, ਅਨਮੈਰਿਡ ਹੈ ਜੀ ਬ੍ਰਦਰ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ, ਮਦਰ ਹਾਊਸ ਵਾਈਫ ਹੈ। ਲੜਕੀ ਸੋਹਣੀ ਸੁਨੱਖੀ ਹੈ ਜੀ ਤੇ ਘਰੇਲੂ ਕੰਮਕਾਰ ਜਾਣਦੀ ਹੈ। ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ ਹੈ, ਮੁੰਡਾ ਸੋਹਣਾ ਸੁਨੱਖਾ ਹੋਵੇ, ਕੋਈ ਨਸ਼ਾ ਨਾ ਕਰਦਾ ਹੋਵੇ ਤੇ ਚੰਗਾ ਪਰਿਵਾਰ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ ਤਾਂ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰਕੇ ਇਹਨਾਂ ਦੀ ਜਾਣਕਾਰੀ ਹੋਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਲੁਧਿਆਣਾ, ਕੁੜੀ ਦੀ ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਅੱਠ ਇੰਚ। ਇਹਨਾਂ ਨੂੰ ਜੀ ਮੁੰਡੇ ਦਾ ਕੱਦ ਘੱਟੋ ਘੱਟ ਜੀ ਪੰਜ ਫੁੱਟ ਦਸ ਇੰਚ ਤੋਂ ਉੱਤੇ ਹੋਵੇ ਜੀ, ਛੇ ਫੁੱਟ ਤੱਕ ਵੀ ਰਿਸ਼ਤਾ ਲੈਣਗੇ ਜੀ ਇਹ। ਘੱਟ ਹਾਈਟ ਵਾਲੇ ਫੋਨ ਨਾ ਕਰਨ ਜੀ। ਸਟੱਡੀ ਹੈ ਜੀ ਲੜਕੀ ਦੀ ਪਲੱਸ ਟੂ, ਪਲੱਸ ਟੂ ਤੋਂ ਬਾਅਦ ਫੈਸ਼ਨ ਡਿਜ਼ਾਈਨਰ ਦਾ ਕੋਰਸ ਕੀਤਾ ਹੋਇਆ ਹੈ। ਕੁੜੀ ਦੇ ਪਰਿਵਾਰ ਵਿੱਚ ਇੱਕ ਭੈਣ ਤੇ ਇੱਕ ਭਰਾ ਹੈ। ਫਾਦਰ ਫਾਰਮਰ ਨੇ, ਜ਼ਮੀਨ ਇਹਨਾਂ ਕੋਲ ਪੰਜ ਕਿੱਲੇ ਹੈ ਤੇ ਮਦਰ ਹਾਊਸ ਵਾਈਫ ਹੈ ਜੀ। ਲੜਕੀ ਵਧੀਆ ਸੋਹਣੀ ਸੁਨੱਖੀ ਹੈ ਤੇ ਘਰੇਲੂ ਕੰਮਕਾਰ ਵੀ ਜਾਣਦੀ ਹੈ। ਇਹਨਾਂ ਦੀ ਮੰਗ ਹੈ ਜੀ ਮੁੰਡਾ ਨਸ਼ਾ ਰਹਿਤ ਹੋਵੇ ਤੇ ਖਾਨਦਾਨੀ ਪਰਿਵਾਰ ਹੋਵੇ। ਕੁੜੀ ਵਾਲਿਆਂ ਦਾ ਪਰਿਵਾਰ ਬਹੁਤ ਵਧੀਆ ਹੈ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।